ਸੁਣਿਆ, ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ ਆਏ, 12 ਸਾਲ ਉਹਨਾਂ ਗਾਗਰ ਢੋਈ ਤੇ ਉਹਨਾਂ ਇੱਕ ਗੱਲ ਦੁਨੀਆ ਨੂੰ ਦੱਸ ਦਿੱਤੀ ਕਿ ਬੁਢੇਪਾ ਜ਼ਰੂਰ ਤੰਗ ਕਰਦਾ 70ਆਂ 72ਆਂ 'ਚ, ਪਰ ਮਹਾਰਾਜ ਕਹਿੰਦੇ ਆ ਜੇ ਅੰਦਰ ਸੁਰਤ ਕਾਇਮ ਹੋਵੇ ਤੇ 72 ਸਾਲ ਦੀ ਉਮਰ 'ਚ ਬਾਬਾ ਅਮਰਦਾਸ ਹੀ ਗੁਰਿਆਈ ਉੱਤੇ ਆਸੀਨ ਹੋਏ ਨੇ।
ਬਹੁਤ ਸੁੰਦਰ ਕਥਾ ਜੀ ਬਾਬਾ ਜੀ ਤੋਂ ਸੁਣੋ।
ਇਸੇ ਕਰਕੇ ਭੱਟਾਂ ਨੇ ਉਹਨਾਂ ਬਾਰੇ ਇੱਕ ਸ਼ਬਦ ਵਰਤਿਆ, ਜੇ ਸਾਰੇ ਤੁਸੀਂ ਪੜ੍ਹਦੇ ਹੋ ਕਿ ਕਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਣੰਤ ਨ ਆਵੈ, ਰਵ ਸਿਸ ਕਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੈ ਕਬ ਜਨ ਭਲ ਉਨੈ ਜੋ ਗਾਵੈ, ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਇ ਬਣਾਵੇ। ਜਿੱਥੇ ਉਹਨਾਂ ਰੂਹਾਨੀਅਤ ਦੀ ਕਿਰਪਾ ਕੀਤੀ, ਉਹਨਾਂ ਨੇ ਸੋਸ਼ਲ ਜਿਹਨੂੰ ਕਹਿੰਦੇ ਆ, ਸਮਾਜ ਦਾ ਸੁਧਾਰ ਬਹੁਤ ਕੀਤਾ। ਆਪ ਨੂੰ ਪਤਾ ਹੋਣਾ ਵਿਧਵਾ ਵਿਆਹ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰਾਇਆ। ਜੇ ਪਤੀ ਦੀ ਮੌਤ ਹੋ ਜਾਏ ਉਹਨੂੰ ਸਤੀ ਹੋਣਾ ਪੈਂਦਾ ਸੀ। ਸਾਡੇ